ਸਮੋਗ ਐ ਸਮੋਗ ਦਾ ਬਦਲ স্মੋਕਿੰਗ ਪਲਸ ਬੋਲ ਸੋ ਇਹ ਜਦੋਂ ਬਾਤਵਰ ਠੰਡਾ ਹੁੰਦਾ ਤਾਂ ਹਵਾ ਦੀ ਗਤੀ ਜਦੋਂ ਘਟ ਜਾਂਦੀ ਹੈ ਸੋ ਉਹਦੇ ਵਿੱਚ ਜਿਹੜੀ ਹਵਾ ਦੇ ਵਿੱਚ ਨਾਰਮਲ ਹੁੰਦੀ ਹੈ ਧੂੜ ਮਿੱਟੀ ਉਹ ਥੋੜੀ ਜੰਮਨ ਲੱਗ ਜਾਂਦੀ ਹੈ ਸੋ ਫੌਗ ਹੋ ਜਾਂਦੀ ਹੈ ਪਿਛਲੇ ਸਮੇਂ ਤੋਂ ਕਾਫੀ ਐਸਟਰਾ স্মੋਗ ਰਹੀ ਪਰ ਹੁਣ ਪਿਛਲੇ 3-4 ਦਿਨ ਤੋਂ ਧੁੱਪ ਨਿਕਲਣ ਕਰਕੇ ਇਹ স্মੋਗ ਘਟੀ ਹੈ ਤੇ ਇਹਦਾ ਸਿਹਤ ਦੇ ਉੱਪਰ ਕੁਝ ਪ੍ਰਭਾਵ ਪੈਂਦਾ ਕਾਫੀ ਮਰੀਜ਼ ਖਾਂਗ ਦੇ ਤੇ ਬੁਖਾਰ ਦੇ ਵੀ ਦੱਸ ਰਹੇ ਨੇ हां ਜਿਵੇਂ ਸਰਦੀਆਂ ਦੀ ਜਿਹੜੀ ਮੇਨ ਦਿੱਕਤ ਹੁੰਦੀ ਹੈ ਉਹ ਜ਼ੁਕਾਮ ਖਾਂਸੀ ਠੰਡ ਕਰਕੇ ਜਾਂ ਜਿਹੜੀਆਂ ਵਾਇਰਲ ਬਿਮਾਰੀਆਂ ਹੁੰਦੀਆਂ ਇਹ ਸਰਦੀਆਂ ਦੇ ਦੌਰਾਨ ਹੋ ਜਾਂਦੀ ਹੈ ਸੋ ਇਸ ਕਰਕੇ ਇਸ ਤਰ੍ਹਾਂ ਦੇ ਕੁਝ ਮਰੀ ਜਾਂਦੇ ਆ ਖਾਸ ਕਰਕੇ ਖਾਂਗ ਜ਼ੁਕਾਮ ਵੈਸਾ ਕਿਸੇ ਵੀ ਉਮਰ ਦੇ ਵਿੱਚ ਪਰ ਲੋਕ ਨੂੰ ਪ੍ਰਭਾਵ ਕਰਦੇ ਪਰ ਜ਼ਿਆਦਾ ਪ੍ਰਭਾਵ ਜ਼ਿਆਦਾ ਬਜ਼ੁਰਗਾਂ ਉੱਤੇ ਬੱਚਿਆਂ ਤੇ ਇਸ ਦਾ ਅਸਰ ਪੈਂਦਾ ਕਿਸ ਤਰ੍ਹਾਂ ਦੇ ਸਾਵਧਾਨੀ ਵਰਤਣੀ ਚਾਹੀਦੀ ਸਭ ਤੋਂ ਪਹਿਲਾਂ ਤਾਂ ਸਾਵਧਾਨੀ ਇਸ ਵੇਲੇ ਕਿ ਜੇ ਹਵਾ ਸਾਫ਼ ਨਹੀਂ ਹੈ ਸਮੋਗ ਹੈ ਤਾਂ ਆਪਾਂ ਕੋਸ਼ਿਸ਼ ਕਰੋ ਵੀ ਜਦੋਂ ਹਵਾ ਸਾਫ਼ ਹੋਵੇ ਉਦੋਂ ਨਿਕਲੀਏ ਸੋ ਇਹ ਸਾਰੇ ਸਿਹਤ ਵਿਭਾਗ ਵੱਲੋਂ ਇਹ ਹੈ ہدایت ਕੀ ਜਾ ਤੱਕ ਆਪਾਂ ਬਹੁਤ ਸਾਰੇ ਜਲਦੀ ਸੈਰ ਦੇ ਨਾ ਨਿਕਲੀਏ ਅਤੇ ਜਾਂ ਬਹੁਤ ਰਾਤ ਨੂੰ ਨਾ ਸੈਰਤੇ ਰਹੀਏ ਅਤੇ ਦਿਨ ਚੜੇ ਤੇ ਸੈਰ ਕੀਤੀ ਜਾਵੇ ਬਜ਼ੁਰਗਾਂ ਲਈ ਖਾਸ ਕਰਕੇ ਸੈਕਿੰਡ ਗੱਲ ਹੈ ਕਿ ਸਾਵਧਾਨੀ ਜਿਹੜੇ ਬੰਦੇ ਬੱਚੇ ਆ ਜਾਂ ਬਜ਼ੁਰਗ ਹੈ ਉਹਨਾਂ ਤੇ ਇਹਦਾ ਜ਼ਿਆਦਾ ਪ੍ਰਭਾਵ ਪੈਂਦਾ ਜਾਂ ਫਿਰ ਜਿਹੜੇ ਬੰਦਿਆਂ ਨੂੰ ਆਲਰੇਡੀ ਕੋਈ ਅਸਥਮਾ ਜਾਂ ਕੋਈ ਹਾਰਟ ਦੀ ਬਿਵਾਰੀ ਹੁੰਦੀ ਹੈ ਉਨ੍ਹਾਂ ਤੇ ਬੇਹੱਦ ਪ੍ਰਭਾਵ ਪੈਂਦਾ ਹੈ ਇਹ ਵੀ ਦੇਖਿਆ ਗਿਆ ਕਿ ਸਾਡੀਆਂ ਦਿਨਾਂ ਵਿੱਚ ਦਿਲ ਦੀਆਂ ਬਿਮਾਰੀਆਂ ਵੀ ਵੱਧ ਜਾਂਦੀ ਹੈ ਸੋ ਦੂਸਰੀ ਗੱਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਖਾਣ ਪੀਣ ਦਾ ਵੀ ਕੁਝ ਐਵੇਂ ਰਹਿੰਦਾ ਕਿ ਲੋਕੀ ਤਿਹਾੜਾਂ ਕਰਕੇ ਜਾਂ ਵਿਆਹ ਸ਼ਾਦੀ ਕਰਕੇ ਕੁਝ ਇਹੋ ਜਿਹੀਆਂ ਚੀਜ਼ਾਂ ਖਾ ਲੈਂਦੇ ਆ ਜਾਂ ਘਰੇ ਕੋਈ ਐਸਾ ਦੀਆਂ ਚੀਜ਼ਾਂ ਘਰੇ ਬਣਾ ਕੇ ਖਾ ਲੈਂਦੇ ਜਿਸ ਨਾਲ ਤੇ ਐਕਟੀਵਿਟੀ ਘੱਟ ਜਾਂਦੀ ਹੈ ਤੇ ਹਾਰਟ ਦੀ ਬਿਮਾਰੀ ਤੇ ਹੋਰ ਕਈ ਬਿਮਾਰੀਆਂ ਜ਼ਿਆਦਾ ਹੋ ਜਾਂਦੀ ਹੈ ਸੋ ਸਾਵਧਾਨੀ ਜਿਹੜੀ ਬਹੁਤ ਜ਼ਰੂਰੀ ਹੈ ਤੇ ਜਿਹੜੀ ਬਿਮਾਰੀ ਦੀ ਕਾਬੂ ਵਿੱਚ ਰੱਖਣੀ ਹੈ ਹਾਂਜੀ ਡੇਂਗੂ ਦੀ ਬਿਮਾਰੀ ਬਾਰੇ ਵੀ ਆਪਾਂ ਦੱਸਣਾ ਚਾਹੁੰਦੇ ਆ ਕਿ ਡੇਂਗੂ ਮੱਛਰ ਦੇ ਕਟਣ ਕਰਕੇ ਹੁੰਦਾ ਹੈ ਤੇ ਹੁਣ ਤੱਕ ਵੀ ਸਾਡੇ ਕੋਲ ਮੱਛਰ ਕਟਣ ਦੇ ਨਾਲ ਬੁਖਾਰ ਦੇ ਨਾਲ ਕਈ ਬੀਮਾਰੀਆਂ ਆਉਂਦੇ ਆ ਜਿਹੜੇ ਕਰਕੇ ਸਿਹਤ ਵਿਭਾਗ ਜਿਹੜਾ ਉਹ ਬਹੁਤ ਜ਼ਿਆਦਾ ਸਰਗ ਹੈ ਤੇ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਸ ਸਾਲ ਤੇ ਪਿਛਲੇ ਸਾਲ ਡੇਂਗੂ ਦੇ ਉੱਪਰ ਬਹੁਤ ਕੰਮ ਕੀਤਾ ਸਾਰੇ ਸਿਹਤ ਮਾਹਕਮੇ ਨੂੰ ਲਾਮਬੰਦ ਕਰਕੇ ਉਹਨਾਂ ਨੇ ਸਿਹਤ ਮਾਹਕਮੇ ਦੇ ਵਿੱਚ ਸਾਰੇ ਉੱਚੇ ਤੋਂ ਉੱਚੇ ਅਫਸਰ ਤੋਂ ਲੈ ਕੇ ਨੀچے-ਨੀچے ਤੱਕ ਸਾਰਿਆਂ ਨੂੰ ਇਸ ਬਾਰੇ ਇਹਦੇ ਵਿੱਚ ਉਹਨਾਂ ਨੂੰ ਨਾਲ ਸਹਿਯੋਗ ਲਈ ਕਿਹਾ ਅਤੇ ਇਹਦੇ ਵਿੱਚ ਉਹਨਾਂ ਨੇ ਉੱਚੇਚੇ ਤੌਰ ਤੇ ਜਿਹੜੇ ਨਰਸਿੰਗ ਕਾਲਜਸ ਐ ਉਹਨਾਂ ਨੂੰ ਇਨਵੋਲ ਕੀਤਾ ਮੈਡੀਕਲ ਕਾਲਜਸ ਨੂੰ ਇਨਵੋਲ ਕੀਤਾ ਉੱਚ ਅਧਿਕਾਰੀਆਂ ਨੂੰ ਇਨਵੋਲ ਕੀਤਾ ਤੇ ਜਿਹੜੇ ਪ੍ਰਸ਼ਾਸਕ ਅਧਾਰੀ ਐ ਡੀਸੀ ਐਂਡ ਉਹਨਾਂ ਨੂੰ ਵੀ ਨਾਲ ਇਨਵੋਲ ਕੀਤਾ ਸੋ ਸਾਰੇ ਇਨਵੋਲ ਕਰਕੇ ਉਹਨਾਂ ਨੇ ਜਿਹੜੀ ਮੁਹਿੰਮ ਚਲਾਈ ਐ ਇਹ ਮੁਹਿੰਮ ਦੀ ਕਰਕੇ ਇਸ ਵਾਰ ਡੇਂਗੂ ਦੇ ਕੇਸ ਪਿਛਲੇ ਸਾਲ ਨਾਲੋਂ ਕਾਫੀ ਘੱਟ ਹੋਏ ਐ ਤੇ ਅਗਲੇ ਸਾਲ ਹੋਰ ਘਟਣ ਦੀ ਉਮੀਦ ਐ ਤੇ ਪਰ ਅਸੀਂ ਸਿਹਤ ਵਿਭਾਗ ਇਹਦੇ ਵਿੱਚ ਪੂਰੀ ਤਰ੍ਹਾਂ ਜਾਗਰੂਕ ਹੈ ਅਸੀਂ ਲੋਕਾਂ ਦੇ ਘਰੇ ਘਰੇ ਜਾ ਕੇ ਡੇਂਗੂ ਲਾਰਵਾ ਚੈੱਕ ਕਰ ਰਹੇ ਹਾਂ ਨਰਸਿੰਗ ਸਟੂਡੈਂਟਸ ਨਾਲ ਲੱਜਾ ਕੇ ਉਹਨਾਂ ਦੇ ਘਰੇ ਡੇਂਗੂ ਲਾਰਵਾ ਚੈੱਕ ਕਰਕੇ ਉੱਥੇ ਮੌਕੇ ਤੇ ਨਸ਼ਟ ਕਰਦੇ ਹਾਂ ਲੋਕਾਂ ਨੂੰ ਡੇਂਗੂ ਤੋਂ ਬਚਾਅ ਦੇ ਲਈ ਦੱਸ ਰਹੇ ਹਾਂ ਕਿ ਆਪਦੇ ਘਰੇ ਪਾਣੀ ਨਾ ਖੜਾ ਹੋਵੇ ਆਪਣੇ ਲੈਲੇ ਟੇੜੇ ਕਿਸੇ ਕਿਸਮ ਦਾ ਪਾਣੀ ਨਾ ਹੋਵੇ ਅਤੇ ਤੁਸੀਂ ਪੂਰੀ ਬਾਹਰਲੇ ਕੱਪੜੇ ਪਾ ਕੇ ਰੱਖੋ ਅਤੇ ਘਰ ਦੇ ਆਲੇ ਦੁਆਲੇ ਨੂੰ ਸਾਫ਼ ਰੱਖੋ ਅਤੇ ਜੇ ਕਿਸੇ ਨੂੰ ਕੋਈ ਬਿਮਾਰੀ ਦੇ ਲੱਛਣ ਮਿਲਦੇ ਹਨ ਤਾਂ ਉਹ ਨੇੜਲੇ ਸਿਹਤ ਕੇਂਦਰ ਚ ਜਾ ਕੇ ਦਵਾਈ ਲਵੇ ਆਪਣੇ ਆਪ ਦਵਾਈ ਨਾ ਲੇ ਡੇਂਗੂ ਦੇ ਵਿੱਚ ਲੱਛਣ ਸ਼ੁਰੂ ਵਿੱਚ ਬੁਖਾਰ, ਸਰੀਰ ਡੁੱਟਣਾ ਅਤੇ ਕਈ ਵਾਰੀ ਜ਼ੁਕਾਮ ਜਾਂ ਲੂਜ਼ ਮੋਸ਼ਨ ਨਾਲ ਵੀ ਇਹਦੀ ਪ੍ਰੈਜੈਂਟੇਸ਼ਨ ਹੋ ਜਾਂਦੀ ਹੈ। ਸੋ ਜਦੋਂ ਬੁਖਾਰ ਹੁੰਦਾ ਲੂਜ਼ ਮੋਸ਼ਨ ਹੁੰਦੇ ਆ, ਸਰੀਰ 'ਚ ਕਮਜ਼ੋਰੀ, ਚੱਕਰ, ਉਲਟੀ ਤਾਂ ਉਸ ਟਾਈਮ ਤੇ ਆਪਾਂ ਨੇ ਡਾਕਟਰ ਨਾਲ ਸੰਪਰਕ ਕਰਨਾ। ਡਾਕਟਰ ਉਹਦਾ ਜੋ ਲੜੀਦਾ ਇਲਾਜ ਹੁੰਦਾ ਕਰਦਾ ਅਤੇ ਟੈਸਟ ਤੋਂ ਪਤਾ ਲੱਗ ਜਾਂਦਾ ਕਿ ਇਹ ਸੋ ਡੇਂਗੂ ਦੀ ਬਿਮਾਰੀ ਹੈ। ਕਾਫੀ ਲੋਕ ਘਰਾਂ ਵਿੱਚ ਦਵਾਈ ਲੈ ਜਾਂਦੇ ਨੇ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਬੁਖਾਰ ਦੀ ਦਵਾਈ ਘਰੋਂ ਨਾਲ ਦਿੱਤੀ ਜਾਏ ਅਤੇ ਕੋਸ਼ਿਸ਼ ਕੀਤੀ ਜਾਏ ਕਿ ਡਾਕਟਰੀ ਸਲਾਹ ਨਾਲ ਹੀ ਦਵਾਈ ਦਿੱਤੀ ਜਾਏ ਅਤੇ ਪਾਣੀ ਦਾ ਵਰਤਵਾਜ ਇਸਤੇਮਾਲ ਕੀਤਾ ਜਾਏ ਅਤੇ ਵੱਧ ਤੋਂ ਵੱਧ ਦਵਾਈ ਦੀ ਕਿਤੇ ਲੋੜ ਪਵੇ ਤਾਂ ਇੱਕ ਪੈਰਾਸਟਾਮੋਲ ਦੀ ਗੋਲੀ ਜਿਹੜੀ ਤੁਸੀਂ ਘਰੇ ਰੱਖੇ ਹੋ ਉਸ ਦੇ ਇਲਾਵਾ ਕੋਈ ਦਵਾਈ ਦੀ ਲੋੜ ਹੈ ਉਹ ਡਾਕਟਰੀ ਸਲਾਹ ਨਾਲ ਹੀ ਰਹੀ ਹੈ